ਆਹ ਵੇਖੋ ਚੋਬਰ ਦੇ ਡੋਲੇ ਡੂਲੇ, ਇਹ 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 ਆਪ ਚਾਪ ਕਬੱਡੀ ਦੇ ਪਲੇਅਰ। ਆਹ ਵੇਖੋ, ਵਿਚਾਰੇ ਦਾ ਗਿੱਟਾ ਨਿਕਲ ਗਿਆ ਖੇਡਦੇ ਦਾ। ਤੇ ਇੱਕ ਆ ਗਿਆਨੀ ਆ ਰਿਹਾ, ਸੁਪਰ ਸਟਾਰ ਚੋਟੀ ਦਾ, ਸਿੱਖੀ ਨੂੰ ਪ੍ਰਮੋਟ ਕਰ ਰਿਹਾ।
ਹਮਾਰੇ ਖੇਡਿਆ ਹੋਇਆ ਹੈ। ਸਿੱਖੀ ਨੂੰ ਪ੍ਰਮੋਟ ਕਰ।
ਇੱਕ ਆ ਵੀ ਕੱਪੜੇ ਲਾਊਗਾ। ਓਏ, ਆ ਸਿਰੇ ਦਾ ਸਟਾਰ ਆ ਇਹ, ਕੈਨੇਡਾ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਖੇਡ ਕੇ ਆਇਆ ਇਹ ਬੰਦਾ।
ਕੀ ਨਾਮ ਬਈ ਆਪਣਾ?
ਪ੍ਰਭ ਸਿੰਘ, ਮੋਰਾਂਵਾਲੀ ਤੋਂ ਚੋਟੀ ਦਾ ਖਿਡਾਰੀ।
ਇੱਕ ਜੋਤ ਸੰਧੂ ਹੈ।
ਇੱਕ ਆ ਜੋਤ ਸੰਧੂ, ਇਹਨੂੰ ਕਹਿੰਦਾ ਸਨਮਾਨਿਤ ਕਰਨਾ ਐਲ ਸੀ ਡੀ ਨਾਲ ਤੇ ਹੋਰ ਕਾਹਦੇ ਨਾਲ ਕਰਨਾ?
ਕੱਪ।
ਕੱਪ ਨਾਲ। ਆ ਬੰਦਾ ਆਉਣ ਵਾਲਾ ਸਟਾਰ ਆ। ਆ ਇੱਕ ਬਈਆ ਆ ਗਿਆ, ਉਹ ਸੱਚ ਇਹ ਤਾਂ ਆਪਣੇ ਪਿੰਡ ਦਾ ਮੁੰਡਾ ਹੀ ਆ।
ਆ ਕਿਹਦੇ ਕੋਲੇ ਆ? ਆ ਕਿਹਦੇ ਕੋਲੇ ਆ ਜੋ ਤੱਕ
ਆ ਸੁਪਰਸਟਾਰ ਆਉਣ ਵਾਲਾ ਬਾਈ। ਲਾਲੇ ਕੱਪੜੇ ਚੋਬਰਾਂ ਨੇ, ਹੁਣ ਰੇਡਾਂ ਪਟਾਕੇ ਪੈਣੇ ਆ, ਕੁੰਨਿਆਂ ਦੇ ਸਾਗਮ ਫਸਣਗੇ। ਆ ਵੇਖੋ, ਇੱਕ ਆ ਆ ਰੰਗ ਬਰੰਗੀਆਂ ਨੀਕਰਾਂ ਪਾਈਆਂ ਮੁੰਡਿਆਂ ਦੇ ਚੋਬਰਾਂ ਦੇ। ਲਿਆ ਦੋ ਨੇਰੀਏ। ਆ ਵੇਖੋ ਬਾਈ ਦੇ ਵਾਲ ਵੇਖੋ, ਸਿਰਾ ਹੀ ਕਰੀ ਬੈਠਾ। ਹੋਰ ਚੋਬਰ ਆਇਆ ਬਾਈ। ਆਹ ਚੋਬਰ ਵੇਖੋ, ਆ ਆ ਗਿਆ। ਆਏ ਹਾਏ, ਉਹ ਤੇਰੇ ਨੂੰ, ਉਹ ਭਰਾਵਾ, ਤੂੰ ਤਾਂ ਮੈਨੂੰ ਵੀ ਢਾ ਲੂੰਗਾ। ਆਹ ਵੇਖੋ ਚੋਬਰ ਵੇਖੋ। ਉਹ ਕਿਹੜੇ ਪਿੰਡ ਦੀ ਟੀਮ ਆ?
ਮੋਰਾਂਵਾਲੀ ਬਾਈ।
ਮੋਰਾਂਵਾਲੀ ਦੀ ਆ। ਤੇ ਪਰਲੀ ਟੀਮ ਕਿੱਥੋਂ ਦੀ ਆ?
ਉਹ ਵੀ ਮੋਰਾਂਵਾਲੀ ਦੀ ਆ।
ਪਹਿਲਵਾਨ ਨਾਲ ਮਿਲਾਉਣੇ ਆ। ਉਹ ਭਰਾਵਾ, ਕਿਸੇ ਦੇ ਉੱਤੇ ਨਾ ਡਿੱਗ ਡੁੱਗ ਪਈ ਬਾਈ, ਕਿਤੇ ਦੇ ਉੱਤੇ ਨਾ ਡਿੱਗ ਡੁੱਗ ਪਈ ਯਾਰ। ਆ ਚੋਬਰ ਪਹਿਲਵਾਨ ਵੇਖੋ, ਚੋਟੀ ਦਾ ਖਿਡਾਰੀ ਬਣਨਾ ਨੇ। ਡੋਲੇ ਡੂਲੇ ਵੇਖੋ। ਆ ਬਲਾਈ ਡੋਲਾ, ਡੋਲਾ ਦਾ ਫੜਾ ਦੇ। ਆ ਓਏ, ਆ ਬੱਲੇ ਤੇਰੇ, ਆਏ ਹਾਏ, ਇਹ ਆ ਚੋਬਰ ਪੂਰਾ ਆ ਇਹਨਾਂ ਦਾ ਕ- ਉਹ ਆ ਗਿਆ ਕੋਚ ਸਾਹਿਬ, ਆ ਕੋਚ ਸਾਹਿਬ ਆ। ਆ ਫ- ਓਏ ਚੱਲ, ਆ ਲੱਗ ਗਿਆ, ਉਹ ਲੱਗ ਗਿਆ, ਲੱਗ ਗਿਆ। ਉਹ ਦੁਬਾਰਾ ਯਾਰ, ਓਏ ਦੁਬਾਰਾ ਆਏ, ਓ ਦੁਬਾਰਾ। ਓਏ ਜਾਣਾ ਨਹੀਂ। ਆਏ ਓਏ ਓਏ ਓਏ, ਉਹ ਫੜ ਲਿਆ। ਆਏ ਹਾਏ, ਆਏ ਹਾਏ, ਆਏ ਹਾਏ, ਗਿਆਨੀ ਥਾਪੀ ਮਾਰ ਦੇ। ਆਏ ਹਾਏ, ਗਿਆਨੀ ਥਾਪੀ ਮਾਰ। ਆਏ ਹਾਏ, ਆਏ ਹਾਏ, ਆਏ ਹਾਏ, ਪਤਾ ਲੱਗ ਜੂਗਾ। ਓਏ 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 ਓਏ, ਆ ਫੜ ਲਿਆ। ਓਏ ਓਏ ਓਏ, ਫੜ ਲਿਆ। ਓਏ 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 ਓਏ।